ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਨਾਸਰੀ ਮਹੱਲਾ ਪੰਜਵਾ। ਛਡਾਇ ਲਿਓ ਮਹਾਬਲੀ ਤੇ ਆਪਣੇ ਚਰਨ ਪਰਾਤ। ਏਕ ਨਾਮ ਦਿਓ ਮਨ ਮੰਤਾ ਬਿਨਸ ਨਾ ਕਤਹੂ ਜਾਤ। ਸਤਿਗੁਰ ਪੂਰੈ ਕੀਨੀ ਦਾਤ। ਹਰ ਹਰ ਨਾਮ ਦਿਓ ਕੀਰਤਨ ਕੋ ਭਈ ਹਮਾਰੀ ਗਾਤ। ਰਹਾਉ। ਅੰਗੀਕਾਰ ਕੀਓ ਪ੍ਰਭ ਆਪਣੈ ਭਗਤਨ ਕੀ ਰਾਖੀ ਪਾਤ। ਨਾਨਕ ਚਰਨ ਗਹੇ ਪ੍ਰਭ ਆਪਣੇ ਸੁਖ ਪਾਇਓ ਦਿਨ ਰਾਤ।
ਧਨਾਸਰੀ ਮਹੱਲਾ ਪੰਜਵਾ। ਪਰ ਹਰਨਾ ਲੋਭ ਝੂਠ ਨਿੰਦ ਇਵਹੀ ਕਰਤ ਗੁਦਾਰੀ। ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਪਰ ਹਰਨਾ ਲੋਭ ਝੂਠ ਨਿੰਦ, ਇੱਥੇ ਵਿਸਰਾਮ ਹੈ। ਇਵਹੀ ਪਾਠ ਇਕੱਠਾ ਹੀ ਹੈ। ਇਵਹੀ ਕਰਤ, ਇੱਥੇ ਠਮਕ, ਗੁਦਾਰੀ। ਮ੍ਰਿਗ ਤ੍ਰਿਸ਼ਨਾ ਆਸ ਮਿਥਿਆ ਮੀਠੀ ਇਹ ਟੇਕ ਮਨ ਹੈ ਸਾਧਾਰੀ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮ੍ਰਿਗ ਬੋਲਣਾ ਹੈ, ਮਿਰਗ ਨਹੀਂ ਕਹਿਣਾ, ਪੋਲਾ ਹੀ ਬੋਲਣਾ ਹੈ। ਮ੍ਰਿਗ ਤ੍ਰਿਸ਼ਨਾ ਆਸ ਮਿਥਿਆ ਮੀਠੀ, ਇੱਥੇ ਵਿਸਰਾਮ ਹੈ। ਇਹ ਟੇਕ ਮਨ ਹੈ ਸਾਧਾਰੀ। ਸਾਕਤ ਕੀ ਆਵਰਦਾ ਜਾਏ ਬ੍ਰਿਥਾਰੀ। ਐੜੇ ਦੇ ਕੰਨੇ ਵਿੱਚੋਂ ਡੈਸ਼ ਦੇ ਕੇ ਆ ਵਰਦਾ ਬੋਲਣਾ, ਆਵਰਦਾ ਨਹੀਂ ਕਹਿਣਾ। ਸਾਕਤ ਕੀ ਆਵਰਦਾ ਜਾਏ ਬ੍ਰਿਥਾਰੀ। ਜੈਸੇ ਕਾਗਦ ਕੇ ਭਾਰ ਮੂਸਾ ਟੂਕ ਗਵਾਵਤ ਕਾਮ ਨਹੀਂ ਗਵਾਰੀ। ਰਹਾਉ। ਕਰ ਕਿਰਪਾ ਪਾਰ ਬ੍ਰਹਮ ਸੁਆਮੀ ਇਹ ਬੰਧਨ ਛੁਟਕਾਰੀ। ਬੂਡਤ ਅੰਧ ਨਾਨਕ ਪ੍ਰਭ ਕਾਢਤ ਸਾਧ ਜਨਾ ਸੰਗਾਰੀ।
ਧਨਾਸਰੀ ਮਹੱਲਾ ਪੰਜਵਾ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ ਸੀਤਲ ਤਨ ਮਨ ਛਾਤੀ। ਰੂਪ ਰੰਗ ਸੂਖ ਧਨ ਜੀਅ ਕਾ ਪਾਰ ਬ੍ਰਹਮ ਮੋਰੈ ਜਾਤੀ। ਰਸਨਾ RAM ਰਸਾਇਣ ਮਾਤੀ।
ਰਸਨਾ ਪਦ ਤੇ ਵਿਸਰਾਮ ਹੈ। ਰਸਨਾ ਰਾਮ ਰਸਾਇਣ ਮਾਤੀ।
ਰੰਗ ਰੰਗੀ RAM ਆਪਣੇ ਕੈ ਚਰਨ ਕਮਲ ਨਿਧ ਥਾਤੀ। ਰਹਾਉ। ਜਿਸ ਕਾ ਸਾ ਤਿਨ ਹੀ ਰਖ ਲਿਆ ਪੂਰਨ ਪ੍ਰਭ ਕੀ ਭਾਤੀ। ਮੇਲ ਲਿਓ ਆਪੇ ਸੁਖ ਦਾਤੈ ਨਾਨਕ ਹਰ ਰਾਖੀ ਪਾਤੀ।
ਧਨਾਸਰੀ ਮਹੱਲਾ ਪੰਜਵਾ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦਿਖਾਏ ਦੁਖਾਏ ਦੁਖਾਏ।
ਦਿਖਾਏ ਔਂਕੜ ਹੈ।
ਦੁਖਾਈ।
ਜੋ ਜੋ ਤੇਰੇ ਭਗਤ ਦੁਖਾਏ, ਓਹ ਤਤਕਾਲ ਤੁਮ ਮਾਰਾ।
ਉਹ ਤਤਕਾਲ ਤੁਮ ਮਾਰਾ।
ਨਿਰਖੋ ਤੁਮਰੀ ਓਰ ਹਰ ਨੀਤ ਮੁਰਾਰ ਸਹਾਇ।
ਹੋਰ ਤੇ ਸੁਣਾਓ।
ਹਾਂਜੀ, ਨਿਰਖਉ ਤੁਮਰੀ ਓਰ ਹਰ ਨੀਤ।
ਮੁਰਾਰ ਸਹਾਇ ਹੋਹ ਦਾਸ ਕੋ ਕਰ ਗਹਿ ਉਦਰਹੁ ਮੀਤ। ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ ਖਸਮਾਨਾ ਕਰ ਆਪ।
ਹਾਂਜੀ, ਖਸਮਾਨਾ ਪਾਠ ਇਕੱਠਾ ਹੀ ਕਰਨਾ। ਸੁਣੀ ਬੇਨਤੀ ਠਾਕੁਰ ਮੇਰਾ ਖਸਮਾਨਾ ਕਰ ਆਪ।
ਨਾਨਕ ਅਨੰਦ ਭਏ ਦੁਖ ਭਾਗੇ ਸਦਾ ਸਦਾ ਹਰ ਜਾਪ।
ਧਨਾਸਰੀ ਮਹੱਲਾ ਪੰਜਵਾ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਇਹਨੂੰ ਕਟਾਖ ਉਚਾਰਨ ਕਰਨਾ। ਖੱਖੇ ਦੇ ਹੇਠਾਂ ਅੱਧਾ ਯਈਆ ਹੈ, ਖੱਖੇ ਸਿਹਾਰੀ ਅਤੇ ਐੜਾ ਕਟਾਖ। ਹਰ ਜਨ ਰਾਖੇ ਗੁਰ ਗੋਬਿੰਦ, ਕੰਠ ਲਾਏ ਅਵਗੁਣ ਸਭ ਮੇਟੇ। ਦਇਆਲ ਪੁਰਖ ਬਖਸ਼ੰਦ। ਰਹਾਉ। ਜੋ ਮਾਗਹਿ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੈ, ਈਹਾ ਊਹਾ ਸੱਚ ਹੋਵੈ।
ਧਨਾਸਰੀ ਮਹੱਲਾ ਪੰਜਵਾ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸਮਾਲੇ।
ਆਪਣਾ ਬਿਰਦ ਸਮਾਲੀ।
ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੈ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਆਦਿ ਅੰਤ ਪ੍ਰਭ ਸਦਾ ਸਹਾਈ ਧੰਨ ਹਮਾਰਾ ਮੀਤ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ।
ਮਨ ਬਿਲਾਸ ਭਏ ਸਾਹਿਬ ਕੇ।
ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ।
ਧਨਾਸਰੀ ਮਹੱਲਾ ਪੰਜਵਾ। ਜਿਸ ਕਉ ਬਿਸਰੈ ਪ੍ਰਾਨ ਪਤ ਦਾਤਾ, ਸੋਈ ਗਨਹੁ ਅਭਾਗਾ। ਚਰਨ ਕਮਲ ਜਾ ਕਾ ਮਨ ਰਾਗਿਓ, ਅਮੇਹ ਸਰੋਵਰ ਪਾਗਾ।
ਆਮਿਆ, ਆਮਿਆ ਸਰੋਵਰ ਪਾਗਾ।
ਅਮੇ ਸਰੋਵਰ ਪਾਗਾ। ਤੇਰਾ ਜਨ RAM ਨਾਮ ਰੰਗ ਜਾਗਾ। ਆਲਸ ਛੀਜ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ। ਰਹਾਉ। ਜਹ ਜਹ ਪੇਖੋ ਤਹ ਨਾਰਾਇਣ, ਸਗਲ ਘਟਾ ਮਹਿ ਤਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ।
ਤਿਆਗੇ ਸਭ ਅਨੁਰਾਗਾ, ਨੰਨੇ ਦੇ ਔਂਕੜ ਵੀ। ਧਨਾਸਰੀ ਮਹੱਲਾ ਪੰਜਵਾ। ਜਾਨ ਕੇ ਪੂਰਨ ਹੋਏ ਕਾਮ, ਕਲੀ ਕਾਲ ਮਹਾ ਵਿਖਿਆ ਮਹਿ ਲੱਜਾ ਰਾਖੀ RAM। ਰਹਾਉ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਨਿਕਟ ਨ ਆਵੈ ਜਾਮ। ਮੁਕਤ ਬੈਕੁੰਠ ਸਾਧ ਕੀ ਸੰਗਤ, ਜਨ ਪਾਇਓ ਹਰ ਕਾ ਧਾਮ। ਚਰਨ ਕਮਲ ਹਰ ਜਨ ਕੀ ਥਾਤੀ, ਕੋਟ ਸੂਖ ਬਿਸਰਾਮ। ਗੋਬਿੰਦ ਦਮੋਦਰ ਸਿਮਰਉ ਦਿਨ ਰੈਨ, ਨਾਨਕ ਸਦ ਕੁਰਬਾਨ।
ਧਨਾਸਰੀ ਮਹੱਲਾ ਪੰਜਵਾ। ਮੰਗੋ RAM ਤੇ ਇਕ ਦਾਨ।
ਮੰਗੋ RAM ਤੇ, ਇੱਥੇ ਵਿਸਰਾਮ।
ਮੰਗੋ RAM ਤੇ ਇਕ ਦਾਨ, ਸਗਲ ਮਨੋਰਥ ਪੂਰਨ ਹੋਵਹਿ, ਸਿਮਰੋ ਤੁਮਰਾ ਨਾਮ।
ਸਿਮਰੋ ਤੁਮਰਾ ਨਾਮ।
ਰਹਾਉ। ਚਰਨ ਤੁਮਾਰੇ ਹਿਰਦੈ ਵਾਸਹਿ, ਸੰਤਨ ਕਾ ਸੰਗ ਪਾਵੋ। ਸੋਗ ਅਗਣ ਮਹਿ ਮਨ ਨਾ ਵਿਆਪੈ, ਆਠ ਪਹਿਰ ਗੁਣ ਗਾਵੋ। ਸਵਸਤ ਵਿਵਸਥਾ ਹਰ ਕੀ ਸੇਵਾ, ਮਧਿਅੰਤ ਪ੍ਰਭ ਜਾਪਣ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਸਵਸਤ ਵਿਵਸਥਾ, ਸਵਸਤ ਉਚਾਰਨ ਕਰਨਾ ਹੈ। ਸੱਸੇ ਔਂਕੜ ਐੜਾ ਸੱਸਾ ਤੱਤਾ, ਸਵਸਥ ਥੱਥਾ ਨਹੀਂ ਬੋਲ ਜਾਣਾ। ਸਵਸਤ ਵਿਵਸਥਾ, ਬੱਬੇ ਤੋਂ ਚੱਕ ਕੇ ਬੋਲਣਾ ਵਿਵਸਥਾ। ਹਰ ਕੀ ਸੇਵਾ, ਇੱਥੇ ਵਿਸਰਾਮ। ਮਧਿਅੰਤ, ਇੱਥੇ ਯਮਕ ਲਾ ਦੇਣੀ ਹੈ। ਪ੍ਰਭ ਜਾਪਣ।
ਸਵਸਤ ਬਿਵਸਥਾ ਹਰ ਕੀ ਸੇਵਾ ਮਧਿਅੰਤ ਪ੍ਰਭ ਜਾਪਣ। ਨਾਨਕ ਰੰਗ ਲੱਗਾ ਪਰਮੇਸ਼ਰ ਬਾਹੁੜ ਜਨਮ ਨਾ ਛਾਪਣ।
ਧਨਾਸਰੀ ਮਹੱਲਾ ਪੰਜਵਾ। ਮੰਗੋ RAM ਤੇ ਸਭ ਥੂਕ, ਮਾਨੁਖ ਕੋ ਜਾਚਤ ਸ਼ਰਮ ਪਾਈਐ।
ਮਾਨੁਖ ਕਉ ਜਾਚਤ ਸ਼ਰਮ ਪਾਈਐ।
ਪ੍ਰਭ ਕੈ ਸਿਮਰਨ ਮੋਖ।
ਮੰਗੋ ਰਾਮ ਤੇ, ਮੰਗੋ ਰਾਮ ਤੇ।
ਹਾਂਜੀ, ਮੰਗੋ RAM ਤੇ।
ਰਹਾਉ। ਘੋਖੇ ਮੁਨ ਜਨ ਸਿਮਰਤ ਪ੍ਰਾਨਾ।
ਸਿਮਰਿਤ।
ਸਿਮਰਿਤ ਪ੍ਰਾਨਾ, ਵੇਦ ਪੁਕਾਰਹਿ ਘੋਖ। ਕਿਰਪਾ ਸਿੰਧ ਸੇਵ ਸੱਚ ਪਾਈਐ, ਦੋਵੈ ਸੁਹੇਲੇ ਲੋਕ। ਆਨ ਆਚਾਰ ਵਿਵਹਾਰ ਹੈ ਜੇਤੇ, ਬਿਨ ਹਰ ਸਿਮਰਨ ਫੂਕ।
ਸਿਮਰਨ ਨੰਨੇ ਬੋਲਿਆ ਕਰ।
ਸਿਮਰਨ ਫੂਕ। ਨਾਨਕ ਜਨਮ
ਸਿਮਰਨ ਫੂਕ ਨਹੀਂ, ਬਿਨ ਹਰ ਸਿਮਰਨ ਫੂਕ।
ਬਿਨ ਹਰ ਸਿਮਰਨ ਫੂਕ। ਨਾਨਕ ਜਨਮ ਮਰਨ ਭੈ ਕਾਟੇ।
ਜਨਮ ਮਰਨ ਭੈ ਕਾਟੇ।
ਮਿਲ ਸਾਧੂ ਬਿਨਸੇ ਸੋਕ।
ਧਨਾਸਰੀ ਮਹੱਲਾ ਪੰਜਵਾ। ਤ੍ਰਿਸ਼ਨਾ ਬੁਝੈ ਹਰ ਕੈ ਨਾਮ, ਬੁਝੈ ਪੋਲਾ ਬੋਲਣਾ। ਮਹਾ ਸੰਤੋਖ ਹੋਵੈ ਗੁਰ ਬਚਨੀ, ਪ੍ਰਭ ਸਿਉ ਲਾਗੈ ਪੂਰਨ ਧਿਆਨ। ਰਹਾਉ। ਮਹਾ ਕਲੋਲ ਬੁਝੈ ਮਾਇਆ ਕੇ, ਬੁਝੈ ਪੋਲਾ ਬੋਲਣਾ, ਮਹਾ ਕਲੋਲ ਬੁਝੈ ਇੱਥੇ ਠਮਕ, ਮਾਇਆ ਕੇ। ਕਰ ਕਿਰਪਾ ਮੇਰੇ ਦੀਨ ਦਇਆਲ, ਆਪਣਾ ਨਾਮ ਦੇ ਜਪ ਜੀਵਾ, ਪੂਰਨ ਹੋਏ ਦਾਸ ਕੀ ਘਾਲ। ਸਰਬ ਮਨੋਰਥ ਰਾਜ ਸੂਖ ਰਸ, ਸਾਧ ਖੁਸ਼ੀਆ ਕੀਰਤਨ ਜਪ ਨਾਮ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸਰਬ ਮਨੋਰਥ ਰਾਜ ਸੂਖ ਰਸ, ਇੱਥੇ ਵਿਸਰਾਮ ਲਾ ਦੇਣਾ। ਸਾਧ ਖੁਸ਼ੀਆ, ਇੱਥੇ ਠਮਕ ਲਾ ਦੇਣੀ ਹੈ। ਕੀਰਤਨ ਜਪ ਨਾਮ। ਜਿਸ ਕੈ ਕਰਮ ਲਿਖਿਆ ਧੁਰ ਕਰਤੈ, ਨਾਨਕ ਜਾਨ ਕੇ ਪੂਰਨ ਕਾਮ।
ਸ੍ਰੀ Sehaj Paath ਸੇਵਾ, ਸ੍ਰੀ Sehaj Paath ਸੇਵਾ।